ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਿਹੜੀ ਹੈ ਉਹ ਤਲਖੀ ਦੇ ਵਿੱਚ ਵਿਚਾਲੇ ਟੁੱਟ ਗਈ ਕੱਲ੍ਹ ਲਈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਕਾਫੀ ਦੇਰ ਪਹਿਲਾਂ ਤੋਂ ਚੰਡੀਗੜ੍ਹ ਦੇ ਵਿੱਚ ਆਪਣੀਆਂ ਅਠਾਰਾਂ ਨੁਕਾਤੀ ਮੰਗਾਂ ਲਈ ਇੱਕ ਘੱਟੋ ਘੱਟ ਹਫ਼ਤੇ ਦਾ ਇੱਕ ਮੋਰਚਾ ਲਾਉਣ ਦਾ, ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ ਸੀ ਤੇ ਉਹਦੇ ਲਈ ਸਰਕਾਰ ਨੂੰ ਪਹਿਲਾਂ ਹੀ ਸੂਚਿਤ ਵੀ ਕੀਤਾ ਹੋਇਆ ਸੀ ਵੀ ਉਹ ਇਹਨਾਂ ਗੱਲਾਂ ਦਾ ਨਿਪਟਾਰਾ ਕਰੇ। ਪਹਿਲੀਆਂ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ ਐਸ ਕੇ ਐਮ ਦੇ ਨਾਲ ਪਹਿ ਪੰਜਾਬ ਸਰਕਾਰ ਦੀਆਂ, ਉਹਨਾਂ ਦੇ ਵਿੱਚ ਕਈ ਸਾਰੀਆਂ ਗੱਲਾਂ ਤੈਅ ਹੋਈਆਂ ਸੀ ਤੇ ਉਹਨਾਂ ਨੂੰ ਕਿਸੇ ਤਣ ਪੱਤਣ ਲਾਉਣ ਲਈ ਇਹ ਮੋਰਚਾ ਲਾਇਆ ਗਿਆ ਸੀ, ਮੋਰਚਾ ਲਾਉਣ ਦਾ ਫੈਸਲਾ ਕੀਤਾ ਗਿਆ ਸੀ। ਚਾਹੇ ਇਹਦੇ ਵਿੱਚੋਂ ਇੱਕ ਜਿਹੜੀ ਗੱਲ ਹੈ ਕਿ ਜਿਹੜਾ ਕੇਂਦਰ ਸਰਕਾਰ ਨੇ ਇੱਕ ਜਿਹੜਾ ਖੇਤੀ ਮੰਡੀ ਨੀਤੀ ਦਾ ਖਰੜਾ ਪੇਸ਼ ਕੀਤਾ ਹੈਗਾ, ਉਸ ਦੇ ਵਿਰੋਧ 'ਚ ਕਿਸਾਨ ਹੈਗੇ ਹੈ ਤੇ ਪੰਜਾਬ ਸਰਕਾਰ ਨੇ ਕਿਸਾਨਾਂ ਦੀ ਦੇ ਮੰਗ ਦੇ ਉੱਤੇ ਜਾਂ ਦਬਾਅ ਦੇ ਥੱਲੇ ਕਹਿ ਲਈਏ ਆਪਣੀ ਅਸੈਂਬਲੀ ਦੇ ਵਿੱਚ ਉਸ ਦੇ ਵਿਰੁੱਧ ਮਤਾ ਪਾਸ ਕਰ ਦਿੱਤਾ ਸੀ। ਇਹ ਇੱਕ ਚੰਗਾ ਸ਼ਗਨ ਸੀ ਜਿਹਦੇ ਨਾਲ ਲੱਗਦਾ ਸੀਗਾ ਕਿ ਪੰਜਾਬ ਸਰਕਾਰ ਕਿਸਾਨਾਂ ਦੀਆਂ ਗੱਲਾਂ ਸੁਣਨ ਨੂੰ ਤਿਆਰ ਹੈ। ਤੇ ਹਾਲਾਂਕਿ ਕਾਫੀ ਸਾਰੀਆਂ ਚੀਜ਼ਾਂ ਦਾ ਨਿਪਟਾਰਾ ਜਿਹੜਾ ਉਹ ਕੇਂਦਰ ਸਰਕਾਰ ਨਾਲ ਹੋਣਾ ਹੈ, ਪਰ ਪੰਜਾਬ ਸਰਕਾਰ ਨਾਲ ਵੀ ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ। ਖਾਸ ਤੌਰ ਤੇ ਸਾਡੀ ਖੇਤੀ ਦਾ ਸਮੁੱਚਾ ਰੁਖ ਜਿਹੜਾ ਹੈ ਉਹ ਵਾਤਾਵਰਨ ਪੱਖੀ ਹੋਵੇ, ਲੋਕ ਪੱਖੀ ਹੋਵੇ, ਉਹਦੇ ਲਈ ਕੇਂਦਰ ਸਰਕਾਰ ਦੀ ਬਹੁਤ ਵੱਡੀ ਸ਼ਮੂਲੀਅਤ ਦੀ ਲੋੜ ਹੈ ਤੇ ਪੰਜਾਬ ਸਰਕਾਰ ਦੀ ਵੀ ਲੋੜ ਹੈ। ਉਹਨਾਂ ਮੰਗਾਂ ਦੇ ਉੱਤੇ ਗੱਲਬਾਤ ਜਦੋਂ ਸ਼ੁਰੂ ਹੋਈ, ਸੱਤ ਅੱਠ ਮੰਗਾਂ ਦੇ ਉੱਤੇ ਗੱਲਬਾਤ ਹੋ ਗਈ, ਤਾਂ ਅਗਲੀਆਂ ਕੁਛ ਗੱਲਾਂ ਇੱਕ ਦੋ ਉਹਨਾਂ ਨੇ ਮੰਨ ਵੀ ਲਈਆਂ ਸੀ ਉਹਦੇ ਵਿੱਚ ਵਿੱਚ, ਤੇ ਉਹਦੇ ਤੇ ਉਸ ਤੋਂ ਬਾਅਦ ਉਹ ਉੱਠ ਕੇ ਜਾਣ ਲੱਗੇ ਤੇ ਇਹਦੇ ਤੇ ਕਿਸਾਨਾਂ ਨੇ ਇਤਰਾਜ਼ ਕੀਤਾ। ਹਾਲਾਂਕਿ ਕਿਸਾਨਾਂ ਨੇ ਸ਼ੁਰੂ 'ਚ ਹੀ ਪੁੱਛਿਆ ਸੀ ਵੀ ਮੁੱਖ ਮੰਤਰੀ ਜੀ ਤੁਹਾਡੇ ਕੋਲ ਕਿੰਨਾ ਕੁ ਸਮਾਂ ਹੈ? ਉਹ ਕਹਿੰਦਾ ਖੁੱਲ੍ਹਾ ਸਮਾਂ ਹੈ। ਪਰ ਉਹ ਖੁੱਲ੍ਹਾ ਸਮਾਂ ਬੰਦ ਹੋ ਗਿਆ ਤੇ ਗੱਲਬਾਤ ਦੇ ਵਿੱਚੋਂ ਉੱਠ ਕੇ ਜਾਣ ਲੱਗੇ ਤਾਂ ਕਿਸਾਨਾਂ ਨੇ ਇਸ ਗੱਲ ਤੇ ਇਤਰਾਜ਼ ਪ੍ਰਗਟਾਇਆ ਤੇ ਕਿਹਾ ਕਿ ਵੀ ਤੁਹਾਨੂੰ ਇਹ ਗੱਲਾਂ ਪੂਰੀਆਂ ਹੁਣ ਸੁਣਨੀਆਂ ਹੀ ਚਾਹੀਦੀਆਂ ਨੇ ਤੇ ਇਹਦੇ ਤੇ ਨਿਪਟਾਰਾ ਇਹਨਾਂ ਦਾ ਕਰਨਾ ਚਾਹੀਦਾ। ਪਰ ਉਹ ਉਹਦਾ ਰੁਖ ਇਸ ਕਿਸਮ ਦਾ ਸੀ ਵੀ ਕੋਈ ਨਹੀਂ, ਮੈਂ ਤਾਂ ਹੁਣ ਚੱਲਿਆ, ਤੁਸੀਂ ਜੋ ਕਰਨਾ ਸੋ ਕਰ ਲਿਓ। ਤੇ ਉਹ ਕਿਉਂਕਿ ਪੰਜ ਤਰੀਕ ਤੋਂ ਉਹਨਾਂ ਨੇ ਇਹ ਪੱਕਾ ਮੋਰਚਾ ਲਾਉਣਾ ਹੈ ਤੇ ਮੁੱਖ ਮੰਤਰੀ ਨੂੰ ਲੱਗਦਾ ਇਹ ਸੀ ਵੀ ਤੁੱਥ ਮੁੱਥ ਕਰਕੇ ਉਹ ਮੋਰਚਾ ਨਾ ਲੱਗੇ। ਕਿਸਾਨ ਚਾਹੁੰਦੇ ਸੀ ਵੀ ਗੱਲਾਂ ਦਾ ਕੋਈ ਨਿਪਟਾਰਾ ਹੋਵੇ, ਇਹਨਾਂ ਦਾ ਇੱਕ ਪਾਸਾ ਹੋਵੇ, ਕੋਈ ਧਰਨੇ ਲਾਉਣਾ ਜਾਂ ਮੋਰਚੇ ਲਾਉਣਾ ਕੋਈ ਇਹ ਸ਼ੌਂਕ ਦਾ ਕੰਮ ਨਹੀਂ ਹੈ, ਇਹ ਔਖਾ ਕੰਮ ਹੈ, ਬਹੁਤ ਮਹਿੰਗਾ ਵੀ ਪੈਂਦਾ ਤੇ ਪਰੇਸ਼ਾਨੀ ਵੀ ਹੁੰਦੀ ਹੈ ਹਰੇਕ ਨੂੰ। ਤੇ ਇਹਦੇ ਉੱਤੇ ਮੁੱਖ ਮੰਤਰੀ ਜੀ ਉੱਠ ਕੇ ਚਲੇ ਗਏ ਤੇ ਜਿਹੜੀ ਗੱਲ ਪਹਿਲਾਂ ਮੰਨੀ ਹੋਈ ਸੀ ਉਹ ਵੀ ਕਹਿਤਾ ਵੀ ਹੁਣ ਉਹ ਵੀ ਰੱਦ ਆ, ਯਾਨੀ ਹੰਕਾਰ, ਇੰਨਾ ਹੰਕਾਰ। ਸੋ ਇਹ ਜਿਹੜਾ ਹੰਕਾਰ ਹੈ, ਅਸੀਂ ਮੁੱਖ ਮੰਤਰੀ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਹੰਕਾਰ ਤਾਂ ਪੰਜਾਬ ਦੇ ਲੋਕਾਂ ਨੇ ਬਹੁਤ ਲੋਕਾਂ ਦੇ ਤੋੜੇ ਹੈ, ਅੱਗੋਂ ਬਿਆਨ ਦੇ ਦਿੱਤਾ ਵੀ ਜਿਹੜੇ ਵਪਾਰੀ ਤੇ ਹੋਰ ਤਬਕੇ ਆ, ਉਹ ਤੁਹਾਡੇ ਜਿਹੜੇ ਆਹ ਧਰਨੇ ਮੁਜ਼ਾਹਰੇ ਇਹਨਾਂ ਨਾਲ ਬਹੁਤ ਦੁਖੀ ਹੁੰਦੇ ਹੈ ਤੇ ਉਹ ਉਹਨਾਂ ਦਾ ਆਮ ਲੋਕਾਂ ਦਾ ਖਿਆਲ ਰੱਖਿਆ ਜਾਵੇ। ਅਸੀਂ ਮੁੱਖ ਮੰਤਰੀ ਜੀ ਨੂੰ ਬੜਾ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਵੀ ਨਿਮਰਤਾ ਸਹਿਤ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਬਹੁਤ ਸਾਰੇ ਜਿਹੜੀ ਖੱਜਲ ਖੁਆਰੀ ਹੈ, ਉਹਦੇ 'ਚ ਜਿਹੜਾ ਸ਼ੰਭੂ ਤੇ ਮੋਰਚੇ ਲੱਗੇ ਹੋਏ ਹੈ, ਇਹਨਾਂ ਦੇ ਵਿੱਚ ਜਿਹੜਾ ਹਰਿਆਣਾ ਸਰਕਾਰ ਨੇ ਸੜਕਾਂ ਬੰਦ ਕੀਤੀਆਂ ਹੋਈਆਂ ਨੇ, ਉਹ ਇਹਨਾਂ ਵਪਾਰੀਆਂ ਤੇ ਉਹਨਾਂ ਦੀ ਖੱਜਲ ਖੁਆਰੀ ਦਾ ਕਾਰਨ ਨੇ ਤੇ ਸੁਪਰੀਮ ਕੋਰਟ ਉਹਦੇ ਤੇ ਕੁਝ ਕਰ ਨਹੀਂ ਰਹੀ, ਉਲਟਾ ਪੰਜਾਬ ਸਰਕਾਰ ਨੂੰ ਝਾੜਾਂ ਪਾਉਂਦੀ ਹੈ। ਅਸੀਂ ਪਰਸੋਂ ਚੌਥੇ ਵੀ ਇਹਦੇ ਤੇ ਵੀਡੀਓ ਕਰਕੇ ਹਟੇ ਹਾਂ। ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਵਪਾਰੀਆਂ ਨੂੰ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਲੈ ਕੇ ਉਸ ਸ਼ੰਭੂ ਦੇ ਮੋਰਚੇ ਤੋਂ ਕਹੋ ਵੀ ਲਓ ਜੀ, ਅਸੀਂ ਆ ਹਰਿਆਣੇ ਦੀਆਂ ਜਿਹੜੀਆਂ ਰੋਕਾਂ ਖੁਲ੍ਹਾਉਂਦੇ ਆ, ਫਿਰ ਤਾਂ ਅਸੀਂ ਮੰਨ ਲਈਏ ਕਿ ਉਹਨਾਂ ਨੂੰ ਇਹਨਾਂ ਵਪਾਰੀਆਂ ਤੇ ਦੂਜੇ ਲੋਕਾਂ ਦੀ ਖੱਜਲ ਖੁਆਰੀ ਦਾ ਕੋਈ ਖਿਆਲ ਹੈ। ਉਹ ਸਿਰਫ ਕਿਸਾਨਾਂ ਨੂੰ ਬਦਨਾਮ ਕਰਨ ਲਈ ਇਸ ਗੱਲ ਨੂੰ ਵਰਤ ਰਹੇ ਹੈ। ਅਸੀਂ ਅਸੀਂ ਚਾਹਾਂਗੇ ਕਿ ਮੁੱਖ ਮੰਤਰੀ ਜੀ ਜਾ ਕੇ ਉਹ ਖੁਲ੍ਹਾ ਦੇਣ, ਕਿਸਾਨ ਨਹੀਂ ਇਹ ਬੰਦ ਕਰਦੇ ਹੈ। ਸੋ ਕਿਸਾਨ ਅੱਗੇ ਕਾਫੀ ਦੇਰ ਤੋਂ ਹੀ, ਲੰਬੇ ਸਮੇਂ ਤੋਂ, ਜਦੋਂ ਦਿੱਲੀ ਵਾਲਾ ਮੋਰਚਾ ਵੀ ਲੱਗਿਆ ਤਾਂ ਉਹਨਾਂ ਨੇ ਬੜੇ ਸੋਚ ਸਮਝ ਕੇ ਕਦੇ ਦੋ ਘੰਟਿਆਂ ਦੀ, ਕਦੇ ਕਦੇ ਡੇਢ ਘੰਟੇ ਦੀ, ਕਦੇ ਤਿੰਨ ਘੰਟੇ ਦੀ ਕਾਲ ਦਿੱਤੀ ਹੈ। ਉਹਨਾਂ ਨੇ ਪੱਕੇ ਤੌਰ ਤੇ ਰਾਹਾਂ ਨੂੰ ਬੰਦ ਕਰਨ ਦਾ ਕਦੇ ਐਲਾਨ ਪਿਛਲੇ ਸਮਿਆਂ 'ਚ ਨਹੀਂ ਕੀਤਾ, ਐਸਕੇਐਮ ਨੇ ਖਾਸ ਤੌਰ ਤੇ। ਸੋ ਇਸ ਲਈ ਇਹ ਇੱਕ ਕਿਸਮ ਦਾ ਉਹਨਾਂ ਨੂੰ ਬਦਨਾਮ ਕਰਨ ਦੀ ਚਾਲ ਹੈ। ਦੂਸਰਾ, ਅੱਜ ਰਾਤੋਂ ਰਾਤ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਈ ਘਰਾਂ 'ਚ ਨਹੀਂ ਮਿਲੇ, ਉਹਨਾਂ ਦੇ ਘਰਾਂ ਤੇ ਛਾਪੇ ਮਾਰੇ ਗਏ। ਉਹਨਾਂ 'ਚੋਂ ਉਗਰਾਹਾਂ ਸਾਹਿਬ ਵੀ ਸ਼ਾਮਲ ਹੈ, ਨਿਜ਼ਾਮਪੁਰ ਵੀ ਸ਼ਾਮਲ ਨੇ ਤੇ ਬਹੁਤ ਸਾਰੇ ਆਗੂ ਜਿਹੜੇ ਜਿਹੜੇ ਹੈ ਉਹ ਅੱਡ ਅੱਡ ਜਥੇਬੰਦੀਆਂ ਦੇ। ਜਮਹੂਰੀ ਕਿਸਾਨ ਸਭਾ ਦੇ ਲੁਧਿਆਣੇ ਤੋਂ ਹੀ ਦੋ ਆਗੂ ਫੜ ਲਏ ਹੈ, ਹਰਨੇਕ ਸਿੰਘ ਗੁਜਰਾਲ ਤੇ ਗੁਰਮੇਲ ਸਿੰਘ ਰੂਮੀ। ਰੋਪੜ ਤੋਂ ਤਿੰਨ ਆਗੂ ਫੜ ਲਏ ਹੈ। ਅੰਮ੍ਰਿਤਸਰ ਦੇ ਵਿੱਚੋਂ ਕਈ ਸਾਰੇ ਆਗੂਆਂ ਨੂੰ ਉਹਨਾਂ ਨੇ ਫੜ ਕੇ ਗ੍ਰਿਫਤਾਰ ਕਰ ਲਿਆ ਹੈਗਾ ਤੇ ਡਕੌਂਦਾ ਜਥੇਬੰਦੀ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ, ਹੋਰ ਕਈ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ। ਅਸੀਂ Sangram TV ਵੱਲੋਂ ਪੰਜਾਬ ਸਰਕਾਰ ਦੀ ਜਿਹੜੀ ਇਹ ਕਾਰਵਾਈ ਹੈ, ਇਹਨੂੰ ਭੜਕਾਊ ਕਰਾਰ ਦਿੰਦੇ ਹਾਂ। ਇਹ ਨਿਰਾਪੁਰਾ ਇਹ ਆਪਣਾ ਇੱਕ ਰੋਹਬ ਦਿਖਾਉਣ ਦੀ ਗੱਲ ਹੈ। ਅਸੀਂ ਇਹ ਚੈਲੰਜ ਵੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜਿੰਨਾ ਤੇਰੇ ਤੋਂ ਜ਼ੋਰ ਲੱਗਦਾ ਓਨਾ ਲਾ ਲੈ, ਲੋਕਾਂ ਨੇ ਆਖਰ ਤੇਰੇ ਨੱਕ 'ਚ ਦਮ ਕਰ ਦੇਣਾ ਤੇ ਤੈਨੂੰ ਮਜਬੂਰ ਹੋ ਕੇ ਉਹ ਗੱਲਾਂ ਜਿਹੜੀਆਂ ਤੂੰ ਕਰਨ ਕਰਨ ਤੋਂ ਛੱਡ ਕੇ ਗਿਆ, ਉਹ ਉਹਨੂੰ ਮਜਬੂਰ ਉਹਨੂੰ ਲਾਗੂ ਕਰਨ ਲਈ, ਉਹਨਾਂ ਨੂੰ ਮੰਨਣ ਲਈ ਮਜਬੂਰ ਕਰ ਦੇਣਾ। ਮੋਦੀ ਜਿੱਡਾ ਹੰਕਾਰੀ ਨਹੀਂ ਤੂੰ ਹੈਗਾ, ਇੱਕ ਗੱਲ ਪੱਕੀ ਮੰਨ ਕੇ ਚੱਲ। ਤੇ ਜਿਹੜਾ ਇੱਕ ਹੰਕਾਰ ਤੁਹਾਡਾ ਦਿੱਲੀ 'ਚ ਲੋਕਾਂ ਨੇ ਤੋੜਿਆ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਮਨ ਬਣਾਈ ਬੈਠੇ ਹੈ। ਇਹ ਠੀਕ ਹੈ ਕਿ ਲੋਕਾਂ ਨੂੰ ਕੋਈ ਇਸ ਤਰ੍ਹਾਂ ਬਦਲਵੀਂ ਧਿਰ ਫਿਲਹਾਲ ਨਜ਼ਰ ਨਹੀਂ ਆਉਂਦੀ, ਪਰ ਲੋਕਾਂ ਦੇ ਵਿੱਚੋਂ ਹੀ ਧਿਰਾਂ ਬਣਦੀਆਂ ਹੁੰਦੀਆਂ ਨੇ। ਤੁਸੀਂ ਵੀ ਲੋਕਾਂ 'ਚ ਐਸੇ ਤਰ੍ਹਾਂ ਹੀ ਬਣੇ ਹੋ, ਲੋਕਾਂ ਦੇ ਦੂਸਰੀਆਂ ਪਾਰਟੀਆਂ ਦੀ ਜਿਹੜਾ ਨਾਰਾਜ਼ਗੀ ਹੈ ਉਹਦੇ ਵਿੱਚੋਂ।
ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਹਰਿਆਣੇ ਦੇ ਵਿੱਚ ਇੱਕ ਥਾਂ ਪੇਪਰ ਲੀਕ ਹੋ ਗਿਆ। ਉੱਥੋਂ ਦਾ ਮੁੱਖ ਮੰਤਰੀ ਕਹਿ ਰਿਹਾ ਹੈ ਕਿ ਪੇਪਰ ਲੀਕ ਨਹੀਂ ਹੋਇਆ, ਪੇਪਰ ਆਊਟ ਹੋ ਗਿਆ। ਕਹਿੰਦਾ ਕਿਸੇ ਮੁੰਡੇ ਦੇ ਆਪਣੇ WhatsApp ਤੇ ਪੇਪਰ ਪਾਇਆ ਤੇ ਬਾਹਰ ਭੇਜਤਾ। ਉਹ ਜਿਹੜੀ ਪੇਪਰ ਆਊਟ ਹੋ ਗਿਆ ਤੇ ਲੀਕ ਹੋ ਗਿਆ, ਇਹ ਦੋਏ ਵੈਸੇ ਤਾਂ ਅੰਗਰੇਜ਼ੀ ਦੇ ਲਫ਼ਜ਼ ਨੇ, ਆਊਟ ਵੀ ਤੇ ਲੀਕ ਵੀ। ਸੋ ਜਾਣੀ ਬਾਹਰ ਆ ਗਿਆ ਪੇਪਰ ਤੇ ਲੋਕਾਂ ਨੇ ਸੋਲਵ ਕਰਕੇ ਅੰਦਰ ਭੇਜਤਾ, ਪਤਾ ਲੱਗ ਗਿਆ। ਸੋ ਇਹ ਜਿਹੜੀ ਚੀਜ਼ ਹੈ, ਇਹ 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 ਜਿਹੜੀ ਲਫਾਜੀ ਹੈ, ਜਿਹੜੀ ਲਫਾਜੀ ਤੁਹਾਡੀ ਜਿਹੜੀ ਨਾਕਾਮੀ ਹੈ, ਉਹਨੂੰ ਲੁਕੋ ਨਹੀਂ ਸਕਦੀ ਹੈਗੀ। ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜੇ ਹਰਿਆਣੇ ਦੇ ਵਿੱਚ ਗਊ ਰੱਖਿਅਕਾਂ ਨੇ ਬਹੁਤ ਜ਼ਿਆਦਾ ਅਖੌਤੀ ਗਊ ਰੱਖਿਅਕ ਜਿਹੜੇ ਆ, ਉਹਨਾਂ ਨੇ ਬੜਾ ਆਤੰਕ ਮਚਾਇਆ ਹੋਇਆ। ਪਿੱਛੇ ਗੁੜਗਾਉਂ ਦੇ ਵਿੱਚ ਇਹੀ ਜਿਹੀ ਗੱਲ ਹੋਈ ਸੀਗੀ ਵੀ ਇੱਕ ਉਹ ਮੁੰਡਾ ਨੌਜਵਾਨ ਵਿਚਾਰਾ ਜਿਹੜਾ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀ। ਤੇ ਬਹਾਨ ਬੇਸ਼ਰਮੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਬਾਅਦ ਚ ਬਿਆਨ ਦਿੱਤਾ ਸੀ, ਅਸੀਂ ਸਮਝਿਆ ਕਿ ਮੁਸਲਮਾਨ ਹੈ। ਜਿਹੜੀ ਮੁਸਲਮਾਨ ਨੂੰ ਮਾਰਨਾ ਕੋਈ ਗੱਲ ਨਹੀਂ। ਤੇ ਹੁਣ ਬਦਕਿਸਮਤੀ ਨਾਲ ਕੱਲ੍ਹ ਜਿਹੜੀ ਖਬਰ ਆਈ ਹੈ, ਕਈ ਦਿਨ ਪਹਿਲਾਂ ਦੀ ਗੱਲ ਹੈ ਇਹ, ਦੋ ਜਿਹੜੇ ਬੰਦੇ ਹੈ ਉਹ ਆਪਣੀਆਂ ਪਸ਼ੂ ਲੈ ਕੇ ਆ ਰਹੇ ਸੀਗੇ। ਬਾਲਕਿਸ਼ਨ ਡਰਾਈਵਰ ਦਾ ਨਾਂ ਹੈ ਤੇ ਜਿਹੜਾ ਉਹਦੇ ਨਾਲ ਸਹਾਇਕ ਹੁੰਦਾ ਹੈਗਾ, ਖਲਾਸੀ ਕਹਿੰਦੇ ਆ ਜਾਂ ਆਪਾਂ ਕੰਡਕਟਰ ਕਹਿੰਦੇ ਆ, ਸੰਦੀਪ। ਇਹ ਦੋ ਜਣੇ ਬੰਦੇ ਜਿਹੜੇ ਆ, ਇਹਨਾਂ ਨੂੰ ਘੇਰਿਆ, ਘੇਰ ਕੇ ਕੁੱਟਿਆ ਮਾਰਿਆ, ਡਾਂਗਾਂ ਸੋਟਿਆਂ ਤੇ ਤਲਵਾਰਾਂ ਨਾਲ, ਤੇ ਫਿਰ ਉਹਨਾਂ ਨੂੰ ਨਹਿਰ 'ਚ ਸਿੱਟਤਾ, ਇਹ ਸਮਝ ਕੇ ਵੀ ਇਹ ਤਾਂ ਮਰ ਗਏ। ਬਾਈ ਚਾਂਸ ਡਰਾਈਵਰ ਥੋੜ੍ਹਾ ਸਹਿਕਦਾ ਸੀ ਤੇ ਉਹ ਤੈਰ ਕੇ ਬਾਹਰ ਆ ਗਿਆ ਤੇ ਉਹਨੇ ਜਾ ਕੇ ਥਾਣੇ ਰਿਪੋਰਟ ਕਰਾਤੀ ਤੇ ਹੁਣ ਪੰਜ ਜਣੇ ਜਿਹੜੇ ਆ ਉਹ ਫੜੇ ਆ ਪੁਲਿਸ ਨੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਹੱਥ 'ਚ ਲੈਣ ਵਾਲੇ ਜਿਹੜੇ ਸਮਾਜ ਵਿਰੋਧੀ ਤੱਤ ਨੇ, ਇਹਨਾਂ ਦੇ ਉੱਤੇ ਸਖਤੀ ਨਾਲ ਕਾਰਵਾਈ ਕਰਨ ਦੀ ਲੋੜ ਹੈਗੀ। ਇਹ ਕੋਈ ਕਿਸੇ ਕਿਸਮ ਦਾ ਪੁੰਨ ਧਰਮ ਦਾ ਕੰਮ ਨਹੀਂ ਕਰ ਰਹੇ, ਇਹ ਬਹੁਤ ਵੱਡਾ, ਜਾਣੀ ਜੇ ਤੁਹਾਡੀ ਭਾਸ਼ਾ 'ਚ ਕਹਿਣਾ ਹੋਵੇ ਤਾਂ ਪਾਪ ਵੀ ਕਰ ਰਹੇ ਹੈ ਲੋਕ। ਦੋਸਤੋ, ਅਗਲੀ ਗੱਲ ਜਿਹੜੀ ਹੈ, ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜਾ ਬੈਂਚ ਹੈਗਾ, ਉਹ ਜਸਟਿਸ ਏ ਐਸ ਓਕਾ ਤੇ ਜਸਟਿਸ ਭੂਈਆਂ ਸਾਹਿਬ, ਉਹਨਾਂ ਨੇ ਪੁਲਿਸ ਨੂੰ ਬਹੁਤ ਝਾੜਾਂ ਪਾਈਆਂ ਨੇ। ਕਾਂਗਰਸ ਦੇ ਇੱਕ ਰਾਜ ਸਭਾ ਮੈਂਬਰ ਨੇ ਪ੍ਰਤਾਪ ਇਮਰਾਨ ਇਮਰਾਨ ਪ੍ਰਤਾਪਗੜ੍ਹੀ, ਉਹਨਾਂ ਨੇ ਕਿਤੇ ਇੱਕ ਪੋਸਟ ਪਾਈ, ਉਹਦੇ 'ਚ ਇੱਕ ਕਵਿਤਾ ਦੀਆਂ ਕੁਛ ਲਾਈਨਾਂ ਲਿਖਤੀਆਂ। ਉਹ ਉਹ ਲਾਈਨਾਂ ਦਾ ਆਪਣਾ ਗਲਤ ਅਰਥ ਕੱਢ ਕੇ ਕਿਸੇ ਨੇ ਉਹਦੇ ਖਿਲਾਫ ਸ਼ਿਕਾਇਤ ਦਰਜ ਕਰਤੀ ਤੇ ਪੁਲਿਸ ਨੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਤੀ। ਉਸ ਐਫ ਆਈ ਆਰ ਨੂੰ ਜਿਹੜਾ ਕੈਂਸਲ ਕਰਾਉਣ ਵਾਸਤੇ ਇਹ ਸੁਪਰੀਮ ਕੋਰਟ 'ਚ ਕੇਸ ਲੱਗਿਆ ਹੋਇਆ ਸੀ। ਸੁਪਰੀਮ ਕੋਰਟ ਨੇ ਕਿਹਾ ਵੀ ਦੇਸ਼ ਦੇ ਆਜ਼ਾਦ ਹੋਣ ਤੋਂ ਪਝੱਤਰ ਸਾਲਾਂ ਬਾਅਦ ਵੀ, ਸਾਡੇ ਸੰਵਿਧਾਨ ਦੇ ਲਾਗੂ ਹੋਣ ਤੋਂ ਪਝੱਤਰ ਸਾਲਾਂ ਬਾਅਦ ਵੀ, ਜਿਹੜੀ ਉਹਦੀ ਧਾਰਾ ਉੱਨੀ ਇੱਕ ਏ ਹੈ, ਜਿਹਦੇ 'ਚ ਪ੍ਰਗਟਾਵੇ ਦੀ ਆਜ਼ਾਦੀ ਹੈ ਸਾਨੂੰ ਆਪਣੇ ਵਿਚਾਰ ਰੱਖਣ ਦੀ, ਉਹਨੂੰ ਹਜੇ ਤੱਕ ਪੁਲਿਸ ਸਮਝ ਨਹੀਂ ਸਕੀ। ਪੁਲਿਸ ਨੂੰ ਇਹ ਜਿਹੜੀ ਵੀ ਇਹ ਇੱਕ ਕਵਿਤਾ ਹੈਗੀ ਹੈ ਤੇ ਕਵਿਤਾ ਤਾਂ ਮਨੁੱਖ ਦੇ ਵਲਵਲਿਆਂ ਦਾ ਹੋਇਆ, ਤੇ ਜਿਹੜੀ ਉਹ ਕਵਿਤਾ ਉਹਨੇ ਪਾਈ ਹੈ ਕਵਿਤਾ, ਉਸ ਦੇ ਵਿੱਚ ਕੋਈ ਹਿੰਸਾ ਦੇ ਦੇ ਹੱਕ 'ਚ ਨਹੀਂ ਗੱਲ। ਇਹ ਲਿਖਿਆ ਹੋਇਆ ਵੀ ਜੇ ਸਾਡੇ ਤੇ ਹਿੰਸਾ ਹੋਵੇ ਤਾਂ ਵੀ ਅਸੀਂ ਪਿਆਰ ਨਾਲ ਉਸ ਦਾ ਜਵਾਬ ਦਿਆਂਗੇ। ਉਹ ਤਾਂ ਸਗੋਂ ਚੰਗੀ ਕਵਿਤਾ ਸੀ। ਹੁਣ ਉਹਨੇ ਫੈਸਲਾ ਤਾਂ ਰਾਖਵਾਂ ਰੱਖ ਲਿਆ, ਪਤਾ ਨਹੀਂ ਕੀ ਉਹ ਕੈਂਸਲ ਹੁੰਦੀ ਹੈ ਕਿ ਨਹੀਂ ਐਫ ਆਈ ਆਰ, ਪਰ ਟਿੱਪਣੀਆਂ ਜਿਹੜੀਆਂ ਨੇ ਉਹ ਸਮੁੱਚੀ ਪੁਲਿਸ ਦੇ ਉੱਤੇ ਨੇ। ਬਿਨਾਂ ਸੋਚੇ ਸਮਝੇ ਕਿਸੇ ਇੱਕ ਖਾਸ ਮੋਦੀ ਭਗਤ ਵੱਲੋਂ ਕੋਈ ਇੱਕ ਅਰਜੀ ਆਉਂਦੀ ਹੈ ਤੇ ਉਹਦੇ ਤੇ ਨਾਲ ਦੀ ਨਾਲ ਐਫ ਆਈ ਆਰ ਦਰਜ ਹੋ ਜਾਂਦੀ ਹੈ। ਦੂਜੇ ਪਾਸੇ ਜਿਹੜਾ ਬੰਬੇ ਦੀ ਇੱਕ ਕੋਰਟ ਨੇ ਐਂਟੀ ਕਰਪਸ਼ਨ ਬਿਊਰੋ ਨੂੰ ਕਿਹਾ ਸੀ ਵੀ ਮਾਧਵੀਪੁਰੀ ਬੁੱਚ ਤੇ ਪੰਜ ਜਣਿਆਂ ਤੇ ਕੇਸ ਦਰਜ ਕਰੋ, ਕੱਲ੍ਹ ਉੱਥੋਂ ਦੀ ਹਾਈ ਕੋਰਟ ਨੇ ਉਹਦੇ ਤੇ ਰੋਕ ਲਾਤੀ। ਜਾਣੀ ਜਿਨ੍ਹਾਂ ਨੇ ਐਡੇ ਵੱਡੇ ਫਰਾਡ ਕਰੇ ਹੈ ਤੇ ਹੋਰ ਕੀਤੇ ਹੈ, ਤੇ ਉਹ ਕੋਰਟ ਕਹਿ ਰਹੀ ਹੈ ਵੀ ਇਹਦੇ 'ਚ ਮੁੱਢਲੇ ਰੂਪ 'ਚ ਦਿਸਦਾ ਹੈ ਕਿ ਵੀ ਬਹੁਤ ਬੜਾ ਫਰਾਡ ਹੋਇਆ, ਬਹੁਤ ਵੱਡੀਆਂ ਬੇਨਿਯਮੀਆਂ ਹੋਈਆਂ ਨੇ, ਉਹਦੇ ਤੇ ਸੁਪਰੀਮ ਕੋਰਟ ਨੇ ਹਾਲੇ ਸੁਣਵਾਈ ਤਾਂ ਅੱਜ ਕਰਨੀ ਹੈ, ਜਾਣੀ ਜਦੋਂ ਉੱਥੇ ਅਰਜੀ ਲੱਗੀ ਨਾਲ ਦੀ ਨਾਲ ਉਹਦੇ ਤੇ ਰੋਕ ਲਾਤੀ ਵੀ ਉਹਨੂੰ ਗ੍ਰਿਫਤਾਰ ਨਾ ਕਰ ਲਿਓ ਕਿਤੇ। ਜਾਣੀ ਉਹਨਾਂ ਤੇ ਇਸ ਕਿਸਮ ਦਾ, ਤੇ ਆਮ ਜਿਹੜੇ ਬੀਜੇਪੀ ਵਿਰੋਧੀ ਲੋਕ ਨੇ ਉਹਨਾਂ ਦੇ ਉੱਤੇ ਕਿਸ ਕਿਸਮ ਨਾਲ ਕੋਰਟਾਂ ਵੀ ਤੇ ਕਈ ਵਾਰ ਪੁਲਿਸ ਤਾਂ ਆਮ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ। ਲਾਸਟ ਗੱਲ ਦੋਸਤੋ ਜਿਹੜੀ ਹੈ, ਸਾਡੇ ਸਿੱਖਿਆ ਪ੍ਰਣਾਲੀ ਜਿਹੜੀ ਹੈ, ਚਾਹੇ ਅਸੀਂ ਰਵਿੰਦਰਨਾਥ ਟੈਗੋਰ ਦਾ ਨਾਂ ਲੈਂਦੇ ਹਾਂ, ਸ਼ਾਂਤੀ ਨਿਕੇਤਨ ਦਾ ਨਾਂ ਲੈਂਦੇ ਹਾਂ, ਸਿੱਖਿਆ ਦੇ ਵਿੱਚ ਲੋਕਾਂ ਦਾ ਇੰਟਰਸਟ ਨਹੀਂ, ਬੱਚਿਆਂ ਦਾ ਇੰਟਰਸਟ ਨਹੀਂ। ਇਹਦੀ ਇੱਕ ਬੜੀ ਉੱਘੜਵੀਂ ਉਦਾਹਰਨ ਸਾਨੂੰ ਕੱਲ੍ਹ ਦਿੱਲੀ ਤੋਂ ਪਤਾ ਲੱਗੀ ਹੈ। ਇੱਕ ਸਤਾਰਾਂ ਸਾਲਾਂ ਦਾ ਲੜਕਾ ਜਿਹੜਾ, ਉਹਨੇ ਗਿਆਰ੍ਹਵੀਂ ਦੇ ਪੇਪਰ ਦੇਣ ਤੋਂ ਕਿਨਾਰਾ ਕਸ਼ੀ ਕਰਦਿਆਂ ਹੋਇਆਂ ਇੱਕ ਨੋਟ ਆਪਣੇ ਪਿਓ ਨੂੰ ਲਿਖ ਕੇ ਉਹ ਉੱਥੋਂ ਗੱਡੀ ਚੜ੍ਹ ਗਿਆ, ਬੰਗਲੁਰੂ ਚਲਿਆ ਗਿਆ। ਬੰਗਲੁਰੂ ਤੋਂ ਗਾਹਾਂ ਉਹ ਤਾਮਿਲਨਾਡੂ ਦੇ ਕਿਸੇ ਥਾਂ ਦੇ ਉੱਤੇ ਲੇਬਰ ਕਰਨ ਲੱਗ ਗਿਆ, ਉੱਥੇ ਮਜ਼ਦੂਰੀ ਦਾ ਕੰਮ ਸ਼ੁਰੂ ਕਰ ਲਿਆ ਉਹਨੇ ਤੇ ਉੱਥੋਂ ਦੀਆਂ ਮਜ਼ਦੂਰਾਂ ਦੀਆਂ ਝੁੱਗੀਆਂ 'ਚ ਰਹਿਣ ਲੱਗ ਗਿਆ। ਜਿਹੜਾ ਮੁੰਡਾ ਦਿੱਲੀ ਦੇ ਕਨੌਟ ਪਲੇਸ ਦੇ ਵਿੱਚ ਇੱਕ ਬਹੁਤ ਨਾਮੀ ਗ੍ਰਾਮੀ ਸਕੂਲ 'ਚ ਪੜ੍ਹਦਾ ਸੀ, ਉਹਨੂੰ ਪੇਪਰਾਂ ਤੋਂ ਇੰਨਾ ਡਰ ਲੱਗਿਆ ਕਿ ਆਪਣੇ ਪਿਓ ਨੂੰ ਇਹ ਲਿਖ ਕੇ ਵੀ ਮੇਰਾ ਮੇਰੀ ਖੋਜ ਪੜਤਾਲ ਨਾ ਕਰਿਓ, ਮੈਂ ਤਾਂ ਆਪਦਾ ਚੱਲਿਆ ਇੱਥੋਂ। ਤੇ ਉਹ ਉੱਥੋਂ ਲੱਭਿਆ ਜਾ ਕੇ ਜਦੋਂ ਪੁਲਿਸ ਨੇ ਸਾਰੀ ਪੁਣਛਾਣ ਕੀਤੀ। ਤੇ ਇਹ ਸਾਡੇ ਸਿੱਖਿਆ ਦਾ ਕੀ ਸਿਸਟਮ ਹੈ ਉਸ ਦੀ ਇੱਕ ਤਸਵੀਰ ਪੇਸ਼ ਕਰਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।